ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਜਨਮਸਾਖੀਸ੍ਰੀਗੁਰੂਗੋਬਿੰਦਸਿੰਘਜੀ। 34ਵੀਂ ਸਾਖੀ, ਕਿਲ੍ਹੇ ਦੀ ਉਸਾਰੀ ਤੇ ਫਤਿਹ ਸ਼ਾਹ ਦੇ ਵਜ਼ੀਰ ਨੇ ਸਤਿਗੁਰੂ ਜੀ ਦੇ ਹਜ਼ੂਰ ਆਉਣਾ। ਪਾਉਂਟਾ। ਪਾਉਂਟਾ ਨਾਮ ਦਾ ਨਗਰ ਜਮਨਾ ਦੇ ਕਿਨਾਰੇ ਸੀ। ਇਸ ਨਗਰ ਦੇ 20-20 ਮੀਲ ਦੂਰ ਤੱਕ ਰਾਜਾ ਮੇਦਨੀ ਪ੍ਰਕਾਸ਼ ਨੇ ਸਾਰੇ ਨਗਰ ਸਤਿਗੁਰੂ ਜੀ ਦੀ ਇੱਛਾ ਤੇ ਛੱਡ ਦਿੱਤੇ। ਇਹ ਵੀ ਆਖ ਦਿੱਤਾ ਕਿ ਜੇ ਉਹ ਚਾਹੁਣ ਤਾਂ ਇੰਨੇ ਇਲਾਕੇ ਨਗਰਾਂ ਦਾ ਮਾਮਲਾ ਵੀ ਬੇਸ਼ੱਕ ਆਪ ਇਕੱਠਾ ਕਰ ਲਿਆ ਕਰਨ। ਪਰ ਸਤਿਗੁਰੂ ਜੀ ਦੀ ਇੱਛਾ ਕੋਈ ਰਾਜ ਕਰਨ ਦੀ ਨਹੀਂ ਸੀ। ਉਹਨਾਂ ਨੂੰ ਤਾਂ ਸਿੱਖ ਸੇਵਕ ਹੀ ਬੇਅੰਤ ਸਨ, ਧੰਨ ਭੇਟਾ ਕਰੀ ਜਾਂਦੇ ਸਨ। ਜਿਸ ਅਸਥਾਨ ਤੇ ਸਾਹਿਬਾਂ ਹੁਕਮ ਕੀਤਾ ਸੀ, ਉਸ ਅਸਥਾਨ ਉੱਤੇ ਕਿਲ੍ਹਾ ਉਸਾਰਨਾ ਸ਼ੁਰੂ ਹੋ ਗਿਆ। ਸਾਹਿਬ ਡੇਰਾ ਉੱਥੇ ਲੈ ਆਏ, ਸਾਰੀ ਸੈਨਾ ਵੀ ਨਾਲ ਸੀ। ਸਿੱਖ ਸੈਨਿਕ ਤੇ ਸੇਵਕ ਵੀ ਹੱਥੀਂ ਸੇਵਾ ਕਰਨ ਲੱਗੇ। ਕੋਈ ਚੂਨਾ ਤਿਆਰ ਕਰਨ ਲੱਗਾ, ਕਿਸੇ ਨੂੰ ਜੰਗਲ ਵਿੱਚ ਲੱਕੜੀ ਕੱਟਣ ਤੇ ਲਾ ਦਿੱਤਾ। ਪਾਉਂਟਾ ਦੇ ਇਲਾਕੇ ਵਿੱਚ ਜਮਨਾ ਦੇ ਆਰ-ਪਾਰ ਰਾਮ ਰਾਏ ਦੀ ਸਿੱਖੀ ਸੀ। ਸਾਰੇ ਹਿੰਦੂ ਜਨਤਾ ਤੇ ਰਾਜੇ ਉਹਨਾਂ ਨੂੰ ਆਤਮਿਕ ਗੁਰੂ ਮੰਨਦੇ ਸਨ। ਰਾਮ ਰਾਏ ਜੀ ਆਪ ਦੇਹਰਾਦੂਨ ਰਹਿੰਦੇ ਸਨ, ਜਿੱਥੇ ਆਪ ਦਾ ਮੰਦਰ ਅਜੇ ਤੱਕ ਕਾਇਮ ਹੈ। ਉਸ ਨਾਲ ਲੱਖਾਂ ਰੁਪਏ ਦੀ ਜਾਗੀਰ ਹੈ। ਪਾਉਂਟਾ ਦੇ ਚੌਗਿਰਦੇ ਦੇ ਹਿੰਦੂ ਕੁਝ ਤ੍ਰਭਕ ਗਏ। ਉਹ ਨੱਠੇ ਨੱਠੇ ਦੇਹਰਾਦੂਨ ਰਾਮ ਰਾਏ ਜੀ ਪਾਸ ਪੁੱਜੇ ਤੇ ਰਾਮ ਰਾਏ ਜੀ ਨੂੰ ਸਾਰਾ ਹਾਲ ਦੱਸਿਆ। ਜਦੋਂ ਇਹ ਕਿਹਾ, ਉਹ ਅਨੰਦਪੁਰ ਤੋਂ ਆਏ ਹਨ, ਉਹਨਾਂ ਦਾ ਨਾਮ ਗੋਬਿੰਦ ਰਾਏ ਜੀ ਹੈ ਤੇ ਸਤਿਗੁਰੂ ਤੇਗ ਬਹਾਦਰ ਜੀ ਦੇ ਸੁਪੁੱਤਰ ਦੱਸੀਦੇ ਹਨ ਤੇ ਕਲਗੀ ਉਹਨਾਂ ਦੇ ਸੀਸ ਤੇ ਹੈ, ਸੁੰਦਰ ਗੱਭਰੂ ਤੇ ਰੱਬੀ ਨੂਰ ਚਿਹਰੇ ਤੇ ਹੈ, ਬਰਕਤਾਂ ਤੇ ਰਿੱਧੀਆਂ ਸਿੱਧੀਆਂ ਉਹਨਾਂ ਦੀ ਸੇਵਾ ਕਰਦੀਆਂ ਹਨ। 700 ਦੇ ਲਗਭਗ ਨਾਲ ਸਿੱਖ ਸੇਵਕ ਹਨ, ਜਿਨ੍ਹਾਂ ਕੋਲ ਘੋੜੇ ਤੇ ਸ਼ਸਤਰ ਹਨ। ਤਾਂ ਰਾਮ ਰਾਏ ਜੀ ਝਟਪਟ ਜਾਣ ਗਏ ਕਿ ਉਹਨਾਂ ਕੋਲ ਘੋੜੇ ਤੇ ਸ਼ਸਤਰ ਹਨ। ਤਾਂ ਰਾਮ ਰਾਏ ਦੇ ਚਿੱਤ ਦਾ ਪਤਾ ਨਹੀਂ ਕੀ ਆਇਆ ਕਿ ਉਹ ਕ੍ਰੋਧਵਾਨ ਨਹੀਂ ਹੋਏ। ਉਹਨਾਂ ਨੇ ਨਿੰਦਾ ਜਾਂ ਘਿਰਣਾ ਨਹੀਂ ਕੀਤੀ, ਸਗੋਂ ਪ੍ਰਸੰਨ ਹੋਏ ਤੇ ਮੁਖੀਆਂ ਨੂੰ ਕਿਹਾ, ਜਾਓ, ਉਹਨਾਂ ਦੀ ਸੇਵਾ ਕਰੋ, ਉਹ ਕਲਿਆਣ ਕਰਨ ਵਾਲੇ ਹਨ। ਸੇਵਾ ਕਰੋ ਤੇ ਜਨਮ ਸਫਲ ਕਰੋ, ਉਹਨਾਂ ਪਾਸੋਂ ਨਾਮਦਾਨ ਪ੍ਰਾਪਤ ਕਰੋ। ਉਹ ਮਹਾਬਲੀ, ਧਰਮ ਰੱਖਿਅਕ ਤੇ ਗਿਆਨਦਾਤਾ ਹਨ। ਜਦੋਂ ਰਾਮ ਰਾਏ ਜੀ ਨੇ ਸਤਿਗੁਰੂ ਜੀ ਦੀ ਉਸਤਤ ਕੀਤੀ ਤਾਂ ਸਾਰੇ ਮੁਖੀਏ ਸਤਿਗੁਰੂ ਜੀ ਦੇ ਸ਼ਰਧਾਲੂ ਬਣ ਕੇ ਵਾਪਸ ਆ ਗਏ। ਪਾਉਂਟੇ ਪੁੱਜ ਕੇ ਆਪੋ ਆਪਣੀ ਘਰੇ ਨਹੀਂ, ਸਗੋਂ ਸਿੱਧੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪੁੱਜੇ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸਾਂ ਨੂੰ ਰਾਮ ਰਾਏ ਜੀ ਨੇ ਤੁਸਾਂ ਪਾਸ ਭੇਜਿਆ ਹੈ। ਅੱਜ ਤੋਂ ਤੁਸਾਂ ਦੇ ਚਰਨ ਸੇਵਕ ਹੋਏ। ਅਸਾਂ ਨੂੰ ਨਾਮਦਾਨ ਇਸ਼ਨਾਨ ਬਖਸ਼ ਕੇ ਸਿੱਖੀ ਮਾਰਗ ਦੇ ਪਾਂਧੀ ਬਣਾਵੋ। ਅੱਗੇ ਦਾ ਡਰ ਰਾਤ ਦਿਨੇ ਆਰਾਮ ਨਾਲ ਜੀਵਨ ਨਹੀਂ ਕੱਟਣ ਦਿੰਦਾ। ਉਹ ਡਰ ਦੂਰ ਕਰੋ। ਨਾਮ ਸਿਮਰਨ ਦੀ ਵਿਧੀ ਦੱਸੋ, ਨਾਲ ਹੀ ਦੱਸੋ ਕਿ ਕੀ ਸੇਵਾ ਕਰੀਏ। ਵਾਹਿਗੁਰੂ ਦਾ ਸਿਮਰਨ ਕਰੋ ਤੇ ਗੁਰੂ ਘਰ ਦੀ ਸੇਵਾ ਕਰੋ। ਤੁਸਾਂ ਦੇ ਇਲਾਕੇ 'ਚ ਕਿਲ੍ਹਾ ਤਿਆਰ ਹੋ ਰਿਹਾ ਹੈ, ਕਰੋ ਸੇਵਾ। ਸਤਿਗੁਰੂ ਦੇ ਨਾਲ ਬੈਠੇ ਮੁਖੀ ਸਿੱਖ ਭਾਈ ਸੰਗੋ ਸ਼ਾਹ ਨੇ ਉੱਤਰ ਦਿੱਤਾ, ਸੇਵਾ ਤੋਂ ਮੇਵਾ ਮਿਲਦਾ ਹੈ। ਜਿਨ੍ਹਾਂ ਨੇ ਸਤਿਗੁਰੂ ਜੀ ਦੀ ਸੇਵਾ ਕੀਤੀ ਹੈ, ਤਿਨ੍ਹਾਂ ਨੇ ਮੂੰਹ ਮੰਗੀਆਂ ਮੁਰਾਦਾਂ ਪ੍ਰਾਪਤ ਕੀਤੀਆਂ ਹਨ। ਸਾਰਿਆਂ ਨੂੰ ਸਤਿਗੁਰੂ ਜੀ ਨੇ ਉਪਦੇਸ਼ ਦੇ ਕੇ ਨਿਹਾਲ ਕੀਤਾ। ਉਹ ਗੁਰੂ ਘਰ ਦੀ ਸੇਵਾ ਕਰਨ ਲੱਗੇ। ਸ਼੍ਰੀਨਗਰ ਦਾ ਰਾਜਾ ਫਤਿਹ ਸ਼ਾਹ ਵੀ ਧਰਮ ਰਾਏ ਜੀ ਦਾ ਚੇਲਾ ਸੀ। ਉਹ ਜਦੋਂ ਸ਼੍ਰੀਨਗਰ ਦਾ ਰਾਜਾ ਫਤਿਹ ਸ਼ਾਹ ਵੀ, ਵਾਹਿਗੁਰੂ ਜੀ, ਰਾਮ ਰਾਏ ਜੀ ਦਾ ਚੇਲਾ ਸੀ। ਉਹ ਜਦੋਂ ਰਾਮ ਰਾਏ ਜੀ ਨੂੰ ਮਿਲਿਆ ਤਾਂ ਉਸ ਕੋਲ ਵੀ ਰਾਮ ਰਾਏ ਜੀ ਨੇ ਸਤਿਗੁਰੂ ਜੀ ਦੀ ਬਹੁਤ ਉਸਤਤ ਕੀਤੀ। ਉਹ ਉਸਤਤ ਕਰਨ ਦਾ ਇਹ ਫਲ ਹੋਇਆ ਕਿ ਰਾਜਾ ਫਤਿਹ ਸ਼ਾਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉਤਾਵਲਾ ਹੋ ਗਿਆ। ਆਪਣੇ ਰਾਜ ਵਿੱਚ ਪਹੁੰਚ ਕੇ ਉਸਨੇ ਆਪਣੇ ਵਜ਼ੀਰ ਨੂੰ ਸਤਿਗੁਰੂ ਜੀ ਵੱਲ ਭੇਜਿਆ। ਵਜ਼ੀਰ ਬੜਾ ਸਿਆਣਾ ਸੀ। ਉਸਨੇ ਪਹਿਲਾਂ ਮਸੰਦ ਤੇ ਮੇਵੜਿਆਂ ਕੋਲੋਂ ਗੁਰੂ ਘਰ ਦੀ ਮਰਿਆਦਾ ਦਾ ਪਤਾ ਕੀਤਾ ਤੇ ਫਿਰ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਜੋ ਵਸਤੂਆਂ ਭੇਟਾ ਕਰਨ ਵਾਸਤੇ ਲਿਆਂਦੀਆਂ ਸਨ, ਉਹ ਭੇਟਾ ਕੀਤੀਆਂ ਤੇ ਰਾਜੇ ਵੱਲੋਂ ਇਉਂ ਬੇਨਤੀ ਕੀਤੀ, ਰਾਜਾ ਫਤਿਹ ਸ਼ਾਹ ਤੁਸਾਂ ਦੇ ਦਰਸ਼ਨ ਦੀਦਾਰੇ ਕਰਨਾ ਚਾਹੁੰਦਾ ਹੈ। ਕੁਝ ਭੁਲੇਖੇ ਮਨ ਵਿੱਚ ਸਨ, ਹੁਣ ਉਹ ਦੂਰ ਹੋ ਗਏ ਹਨ। ਖਿਮਾ ਕਰਨੀ, ਦਇਆ ਦ੍ਰਿਸ਼ਟੀ ਰੱਖਣੀ। ਇਹ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਅਸੀਂ ਤਾਂ ਪ੍ਰੇਮ ਤੇ ਸਿੱਖੀ ਦੇ ਭੁੱਖੇ ਹਾਂ। ਅਸਾਂ ਨੂੰ ਨਾ ਰਾਜ ਕਰਨ ਦੀ ਗਰਜ ਹੈ, ਨਾ ਲਾਲਚ ਦੀ। ਮਾਇਆ ਗੁਰੂ ਘਰ ਦੀ ਦਾਸੀ ਹੈ। ਜਿਹੜਾ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਅਤੇ ਅਕਾਲ ਪੁਰਖ ਨਾਲ ਪਿਆਰ ਕਰਦਾ ਹੈ, ਅਸੀਂ ਉਸ ਨਾਲ ਪਿਆਰ ਕਰਦੇ ਹਾਂ। ਅਸਾਂ ਦਾ ਜੀਵਨ ਨਿਸ਼ਾਨਾ ਹੈ ਧਰਮ ਦਾ ਪ੍ਰਚਾਰ ਕਰਨਾ ਤੇ ਦੁਸ਼ਟਾਂ ਦਾ ਨਾਸ ਕਰਨਾ। ਜੋ ਸਮਾਜ, ਮਨੁੱਖਤਾ ਅਤੇ ਧਰਮ ਦੇ ਵੈਰੀ ਹਨ, ਉਹਨਾਂ ਨੂੰ ਅਸਾਂ ਨੇ ਸੋਧਣਾ ਹੈ। ਜਿਹੜੇ ਧਰਮੀ ਪੁਰਸ਼, ਸੰਤ ਜਨ, ਗੁਣੀ ਤੇ ਵਿਦਵਾਨ ਹਨ, ਉਹਨਾਂ ਦਾ ਆਦਰ ਸਤਿਕਾਰ ਕਰਨਾ ਹੈ। ਇਸ ਵਾਸਤੇ ਤੁਸੀਂ ਰਾਜਾ ਸਾਹਿਬ ਨੂੰ ਕਹਿ ਦੇਣਾ ਕਿ ਅਸੀਂ ਭਲੇ ਪੁਰਸ਼ਾਂ ਦੇ ਸਦਾ ਸੰਗੀ ਹਾਂ। ਰਾਜਾ ਭਗਵਾਨ ਦੇ ਨਾਮ ਦਾ ਸਿਮਰਨ ਕਰੇ, ਜਿਸ ਅਕਾਲ ਪੁਰਖ ਨੇ ਉਸ ਨੂੰ ਰਾਜ ਦਿੱਤਾ ਹੈ। ਰਾਜ ਨਾਲ ਪਿਆਰ ਕਰਨ ਦੀ ਥਾਂ ਰਾਜ ਬਖਸ਼ਣ ਵਾਲੇ ਨੂੰ ਚੇਤੇ ਰੱਖਣਾ ਚਾਹੀਦਾ ਹੈ। ਸਿਆਣੇ ਵਜ਼ੀਰ ਨੇ ਸਤਿਗੁਰੂ ਜੀ ਦੇ ਚਰਨਾਂ ਅੱਗੇ ਸੀਸ ਝੁਕਾਇਆ ਅਤੇ ਬਹੁਤ ਸਾਰੀ ਰਕਮ ਭੇਟਾ ਕਰਕੇ ਆਪਣੇ ਰਾਜ ਵੱਲ ਹੌਲੇ ਦਿਲ ਚਲਿਆ ਗਿਆ। ਸਤਿਗੁਰੂ ਜੀ ਕਿਲ੍ਹੇ ਨੂੰ ਤਿਆਰ ਕਰਾਉਂਦੇ ਰਹੇ ਤੇ ਜੀਵਾਂ ਦਾ ਉਧਾਰ ਕਰਦੇ ਰਹੇ। ਪਹਾੜ ਦੀਆਂ ਕੁੱਖਾਂ ਵਿੱਚ ਵਸਣ ਵਾਲੇ ਗਰੀਬ ਤੇ ਭੋਲੇ ਭਾਲੇ ਲੋਕ ਆ ਕੇ ਗੁਰੂ ਘਰ ਦੇ ਸ਼ਰਧਾਲੂ ਬਣਨ ਲੱਗੇ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।